ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਹਿੰਦੇ ਨੇ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਹਰ ਸਿੱਖ ਨੂੰ 60 ਸਾਲ ਦੀ ਉਮਰ ਤੱਕ ਉਡੀਕਦੇ ਨੇ ਕਿ ਮੇਰਾ ਸਿੱਖ ਮੇਰੇ ਦਰਸ਼ਨਾਂ ਵਾਸਤੇ ਸ੍ਰੀ ਹਜ਼ੂਰ ਸਾਹਿਬ ਵਿਖੇ ਆਊਗਾ। ਜਾਵੇ ਵੀ ਕਿਉਂ ਨਾ, ਕਿਉਂਕਿ ਸਿੱਖ ਇਤਿਹਾਸ ਦੇ ਗੌਰਵਮਈ ਪੰਨਿਆਂ 'ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤਰ, ਮਾਤਾ, ਪਿਤਾ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸਿੰਘਾਂ ਨੂੰ ਸ਼ਹੀਦ ਕਰਵਾ ਕੇ ਲੋਕਾਂ 'ਤੇ ਹੋ ਰਹੇ ਜ਼ੁਲਮ ਨੂੰ ਠੱਲ੍ਹ ਪਾਈ ਸੀ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਵਾਸਤੇ ਪ੍ਰਸਾਦਾ ਕਿਵੇਂ ਤਿਆਰ ਕੀਤਾ ਜਾਂਦਾ, ਉਹ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗਿਆ। ਸਭ ਤੋਂ ਪਹਿਲਾਂ ਇਹ ਜੋ ਮਸ਼ੀਨ ਹੈ, ਇਹਦੇ ਵਿੱਚ ਆਟੇ ਨੂੰ ਪਾਇਆ ਜਾਂਦਾ। ਇਹ ਆਟੋਮੈਟਿਕ ਆਟਾ ਸਾਣ ਕੇ ਬਾਹਰ ਕੱਢਦੀ ਆ ਤੇ ਆਟੇ ਨੂੰ ਲੋੜ ਮੁਤਾਬਕ ਅੱਗੇ ਜੋ ਆਟਾ ਗੁੰਨ੍ਹਣ ਵਾਲੀ ਮਸ਼ੀਨ ਆ, ਉਹਦੇ ਵਿੱਚ ਪਾ ਦਿੱਤਾ ਜਾਂਦਾ। ਆਹ ਦੇਖੋ, ਇਹ ਆਟਾ ਗੁੰਨ੍ਹਣ ਵਾਲੀ ਮਸ਼ੀਨ ਹੈ। ਇਹਦੇ ਵਿੱਚ ਆਟਾ ਪਾ ਕੇ, ਟੂਟੀ ਲੱਗੀ ਆ, ਲੋੜ ਮੁਤਾਬਕ ਪਾਣੀ ਪਾ ਦਿੱਤਾ ਜਾਂਦਾ। ਇਹ ਲਗਾਤਾਰ ਆਪਣੇ ਆਪ ਆਟੇ ਨੂੰ ਗੁੰਨ੍ਹਦੀ ਰਹਿੰਦੀ ਆ। ਗੁੰਨ੍ਹਣ ਤੋਂ ਬਾਅਦ ਇਹ ਵੱਡੇ ਵੱਡੇ ਪੇੜੇ ਕਰਕੇ ਬਾਹਰ ਕੱਢ ਦਿੰਦੀ ਆ ਤੇ ਇੱਕ ਸਿੰਘ ਉਸ ਨੂੰ ਚੰਗੀ ਤਰ੍ਹਾਂ ਗੁੰਨ੍ਹ ਕੇ 5-5 ਕਿੱਲੋ ਦੇ ਪੇੜੇ ਬਣਾ ਕੇ ਅੱਗੇ ਜੋ ਮਸ਼ੀਨ ਹੈ, ਜੋ ਕਿ ਪੇੜੇ ਬਣਾਉਂਦੀ ਹੈ ਰੋਟੀਆਂ ਵਾਸਤੇ ਛੋਟੇ ਛੋਟੇ, ਉਹਦੇ ਵਿੱਚ ਪਾ ਦਿੱਤਾ ਜਾਂਦਾ ਤੇ ਉਹ ਆਪਣੇ ਆਪ ਪ੍ਰੈਸ਼ਰ ਦੇ ਨਾਲ ਪਾਈਪਾਂ ਦੇ ਵਿੱਚ ਦੀ ਗੋਲ ਗੋਲ ਪੇੜੇ ਕੱਟ ਕੇ ਅੱਗੇ ਸੁੱਟਦੀ ਰਹਿੰਦੀ ਹੈ। ਦੇਖੋ, ਇਹ ਪੇੜੇ ਕਰ ਕਰਕੇ ਮਸ਼ੀਨ ਅੱਗੇ ਸੁੱਟ ਰਹੀ ਹੈ ਤੇ ਅੱਗੇ ਵੇਲਣ ਰਾਹੀਂ, ਪਟੇ ਰਾਹੀਂ ਉਹ ਇੱਕ ਵੇਲਣ ਦੇ ਵਿੱਚ ਦੀ ਗੁਜ਼ਰਨਗੇ ਤੇ ਅੱਗੇ ਇੱਕ ਲੰਬੇ ਆਕਾਰ ਦੀ ਰੋਟੀ ਤਿਆਰ ਹੋ ਜਾਣੀ ਹੈ। ਜਦੋਂ ਲੰਬੇ ਆਕਾਰ ਦੀ ਰੋਟੀ ਤਿਆਰ ਹੋ ਗਈ ਤਾਂ ਉਸ ਦੀ ਸਾਈਡ ਬਦਲਣ ਵਾਸਤੇ ਅੱਗੇ ਬੀਬੀਆਂ ਤਿਆਰ ਬਰ ਤਿਆਰ ਨੇ ਸੇਵਾ ਵਾਸਤੇ। ਉਹਦੀ ਸਾਈਡ ਬਦਲਾ ਕੇ ਉਹਨੂੰ ਗੋਲ ਆਕਾਰ ਦੇ ਵਿੱਚ ਬਦਲਣ ਲਈ ਇੱਕ ਹੋਰ ਵੇਲਣ ਦੇ ਵਿੱਚ ਦੀ ਲੰਘਾਇਆ ਜਾਂਦਾ। ਆਹ ਦੇਖੋ, ਅੱਗੇ ਰੋਟੀ ਗੋਲ ਹੋ ਕੇ ਨਿਕਲ ਗਈ। ਅੱਗੇ ਭੱਠੀ ਚੱਲ ਰਹੀ ਹੈ, ਹੀਟਰ। ਇਹ ਗੈਸ ਵਾਲੀ ਵੀ ਹੋ ਸਕਦੀ ਹੈ ਜਾਂ ਆਪਾਂ ਇਹਨੂੰ ਇਹ 'ਤੇ ਆਪਾਂ ਬਿਜਲੀ ਵਾਲਾ ਹੀਟਰ ਵੀ ਚੱਲ ਸਕਦਾ। ਤੇ ਅੱਗੇ ਇਹ ਰੋਟੀ ਨੂੰ ਰਾੜ੍ਹ ਕੇ ਅੱਗੇ ਵੇਲਣ ਰਾਹੀਂ ਬਾਹਰ ਨਿਕਲਦੀ ਰਹਿੰਦੀ ਹੈ ਰੋਟੀ ਤੇ ਅੱਗੇ ਬੀਬੀਆਂ ਇਹਦੀ ਸਾਂਟ ਸਟਾਈ ਕਰਕੇ ਕਈ ਵਾਰੀ ਰੋਟੀ ਕੋਈ ਕੱਚੀ ਰਹਿ ਜਾਂਦੀ, ਉਹਨੂੰ ਅੱਡ ਅਲੱਗ ਕੱਢ ਦਿੱਤਾ ਜਾਂਦਾ ਹੈ ਤੇ ਬਾਕੀ ਦੀਆਂ ਰੋਟੀਆਂ ਨੂੰ ਚੰਗੀ ਤਰ੍ਹਾਂ ਦੇਸੀ ਘਿਓ ਦੇ ਨਾਲ ਚੋਪੜ ਕੇ ਸੰਗਤਾਂ ਦੇ ਵਰਤਾਉਣ ਵਾਸਤੇ ਲੰਗਰ ਹਾਲ ਵਿੱਚ ਪਹੁੰਚਾ ਦਿੱਤਾ ਜਾਂਦਾ। ਇਸ ਤਰ੍ਹਾਂ ਜੋ ਪ੍ਰੋਸੈਸ ਹੈ, ਰੋਟੀਆਂ ਤਿਆਰ ਹੁੰਦੀਆਂ ਨੇਗੀਆਂ। ਲਗਾਤਾਰ ਇਹ ਮਸ਼ੀਨਾਂ 24 ਘੰਟੇ ਚੱਲਦੀਆਂ ਰਹਿੰਦੀਆਂ ਨੇ।